ਓਏ ਆ ਜਾ, ਹੋ ਬੈਠਾ ਭੁੱਲਰ, ਖੇਤ ਹੀ ਮਿਲ ਗਿਆ ਆਪਾਂ ਨੂੰ।
ਭੁੱਲਰ ਕੋਲੇ ਚੱਲਦੇ ਆ ਯਾਰ।
ਆਪਾਂ ਇਹਦੇ ਲਵੇ ਚੱਲਦੇ ਆ, ਇਹ ਤਾਂ ਪੁੱਛਦੇ ਇਹਦੇ ਨਾਲ ਬੱਕਰੀਆਂ ਰੱਖੀਆਂ ਹੋਈਆਂ ਨੇ, ਫਾਰਮ ਆ ਇਹਦਾ ਵਧੀਆ।
ਹਾਂ, ਰਾਏ ਵੀ ਵਧੀਆ ਦੇਊ।
ਕਿਵੇਂ ਆ ਭੁੱਲਰਾ?
ਠੀਕ ਆ,
ਹੋਰ ਫਿਰ
ਹੋਰ।
ਚੜ੍ਹਦੀ ਕਲਾ। ਠੀਕ ਆ ਬਾਈ, ਚੜ੍ਹਦੀ ਕਲਾ।
ਕੀ ਹਾਲ ਆ? ਇੱਥੇ ਕਿਵੇਂ ਬੈਠਾ?
ਉਹੀ ਧੁੱਪ ਜੀ ਸੇਕੀ ਜਾਂਦੇ ਆ।
ਉਹ ਯਾਰ ਅਸੀਂ ਨਾ ਤੇ ਇੱਥੋਂ ਬਾਈ ਇੱਕ ਰਾਏ ਲੈਣ ਆਏ ਆ ਯਾਰ।
ਹੂੰ ਹੂੰ
ਹੈ ਭੁੱਲਰਾ ਬਾਈ, ਅਸੀਂ ਯਾਰ ਇੱਥੇ ਕਿਰਾਇਆ ਲੈਣ ਆਏ ਆ ਯਾਰ।
ਦੱਸੋ ਜੀ।
ਬਾਈ ਅਸੀਂ ਕਰਨਾ ਬੱਕਰੀਆਂ ਦਾ ਕੰਮ ਸ਼ੁਰੂ।
ਠੀਕ ਹੈ, ਓਕੇ।
ਹੂੰ ਵੀ ਯਾਰ ਤੇਰੀਆਂ ਬੱਕਰੀਆਂ ਵਾਹਵਾ ਟਾਈਮ ਤੋਂ ਰੱਖੀਆਂ ਹੋਈਆਂ ਨੇ, ਤੂੰ ਸਾਨੂੰ ਯਾਰ ਇੱਕ ਰਾਏ ਦੇ ਸਹੀ ਵੀ ਬੱਕਰੀਆਂ 'ਚ ਫਾਇਦਾ ਹੈਗਾ ਕਿ ਨਹੀਂ, ਤੇ ਇਹਦਾ
ਹੂੰ ਹੂੰ ਹੂੰ
ਅਸੀਂ
ਸੱਚ ਕੀ ਆ ਯਾਰ ਬੱਕਰੀਆਂ ਦਾ। ਬਾਈ ਯਾਰ ਅਸੀਂ ਵੀਡੀਓ ਬਾਹਲੀਆਂ ਦੇਖਦੇ ਆ ਯਾਰ, ਹਨਾ, ਹੁਣ ਆਹ YouTube ਦੇ ਤੇ ਬਾਹਲੀਆਂ ਆਉਂਦੀਆਂ ਨੇ ਬਾਈ।
ਹਾਂ,
ਹੂੰ
ਕੀ ਆ ਯਾਰ, ਹੈਗੀ ਬਾਈ ਬੱਕਰੀ ਇੰਨੀ ਮਹਿੰਗੀ ਯਾਰ ਇਹ?
ਬੱਕਰੀ ਤਾਂ ਦੋ ਹਜ਼ਾਰ ਪੰਦਰਾਂ ਤੋਂ YouTube ਤੇ ਵੀਡੀਓ ਚੱਲੀਆਂ ਹੋਈਆਂ ਨੇ।
ਹਾਂ ਬਾਈ
ਅਸੀਂ ਦੇਖਣ ਲੱਗਿਆ ਹੁਣ ਯਾਰ, ਅਸੀਂ ਦੇਖ ਕੇ ਵਿਹਲੇ ਤੁਰੇ ਫਿਰਦੇ ਸੀ ਬਈ।
ਹੂੰ ਹੂੰ
ਅਸੀਂ ਆਖਿਆ ਯਾਰ ਬੱਕਰੀਆਂ ਦਾ ਕੰਮ ਹੀ ਸਟਾਰਟ ਕਰ ਲੈਂਦੇ ਆ। ਇਹ ਕਹਿੰਦਾ ਯਾਰ ਲੱਖ ਦੋ ਲੱਖ ਵਾਲੀ ਮੈਂ ਤਾਂ ਵੀਡੀਓ ਦੇਖਦਾ ਹੁੰਨਾ।
ਹੂੰ ਹੂੰ
ਮਹਾ ਆਪਾਂ ਭੁੱਲਰ ਕੋਲੇ ਚੱਲਦੇ ਆ, ਜਰਾ ਸਹੀ ਰਾਹ ਗੱਲ ਪਾਊ।
ਭੁੱਲਰਾ ਦੱਸ ਯਾਰ ਬਾਈ ਯਾਰ ਅਸੀਂ ਤਾਂ ਯਾਰ।
ਗੱਲ ਤਾਂ ਇਹ ਆ ਨਾ ਯਾਰਾ, ਬੱਕਰੀ ਕਿੱਤਾ ਕੋਈ ਮਾੜਾ ਨਹੀਂ।
ਹੂੰ ਅੱਛਾ।
ਕਿੱਤਾ ਨਾ ਮੱਝਾਂ ਦਾ ਮਾੜਾ, ਨਾ ਗਾਵਾਂ ਦਾ ਮਾੜਾ, ਨਾ ਭੇਡ ਦਾ ਮਾੜਾ, ਨਾ ਬੱਕਰੀ ਦਾ ਮਾੜਾ।
ਹੂੰ
ਮਾੜਾ ਕੀ ਹੈ? ਮਾੜਾ ਬੰਦੇ ਦਾ ਕਰਨ ਦਾ ਢੰਗ ਆ।
ਉਹ ਕਿਵੇਂ ਬਾਈ?
ਹੁਣ ਫਰਜ਼ ਕਰ ਲਾ
ਹਾਂ।
ਵੀ ਇੱਕ ਚੀਜ਼ ਜਿਹੜੀ ਚਾਹੇ ਤੂੰ ਮਸ਼ੀਨਰੀ ਤੋਂ ਲੈ ਕੇ ਕਿੱਥੇ ਤੱਕ ਲਾ ਲਾ, ਜਿਹੜੀ ਆਪਾਂ ਨੂੰ ਚਲਾਉਣੀ ਹੀ ਨਹੀਂ ਆਉਂਦੀ,
ਹੂੰ
ਹੂੰ।
ਉਹਦਾ ਆਪਾਂ ਨੁਕਸਾਨ ਹੀ ਕਰਾਂਗੇ ਨਾ।
ਹਾਂਜੀ ਹਾਂ।
ਠੀਕ ਹੈ ਨਾ?
ਹਾਂ ਹਾਂ
ਉਵੇਂ ਜਿਵੇਂ ਇਹ ਕਿੱਤਾ ਹੈ, ਜਦੋਂ ਫਰਜ਼ ਕਰ ਲਾ ਅੱਜ ਜੇ ਦਸ ਲੱਖ ਦੀ ਕਾਰ ਲੈ ਕੇ ਜਦੋਂ ਕੌਲਿਆਂ 'ਚ ਹੀ ਮਾਰਨੀ ਹੈ, ਫਿਰ ਪੱਚੀ ਹਜ਼ਾਰ ਦੀ ਜਾਂ ਤੀਹ ਹਜ਼ਾਰ ਦੀ, ਪੈਂਤੀ ਹਜ਼ਾਰ ਦੀ ਮਰੂਤੀ ਲੈ ਕੇ ਚਲਾਉਣੀ ਸਿੱਖੋ।
ਹਾਂ
ਹਾਂ ਬਈ ਪਹਿਲਾਂ ਵੀ ਚਲਾਉਣੀ ਸਿੱਖੋ ਹੈਂ।
ਹਾਂ ਵੀ ਕੰਮ ਕਰਨਾ ਸਿੱਖੋ। ਹੁਣ ਤੁਸੀਂ ਕਹਿੰਦੇ ਹੋ ਵੀ ਬੱਕਰੀ ਤਾਂ ਢਾਈ ਢਾਈ ਲੱਖ ਦੀ ਵੀ ਹੈ, ਤਿੰਨ ਤਿੰਨ ਲੱਖ ਦੀ ਵੀ ਪਈ ਹੈ।
ਅੱਛਾ। ਹਾਂ ਬਾਈ ਵੀਡੀਓ ਦੇਖਦੇ ਹੁੰਦੇ ਆ ਬਾਈ ਅਸੀਂ ਵੀ।
ਹੁਣ ਬਾਈ ਸੰਦੀਪ ਨੇ, ਸੰਦੀਪ ਨਹੀਂ ਹੈਗਾ ਗੰਗਾ ਨਗਰ ਵਾਲਾ,
ਹਾਂ।
ਹਾਂ
ਹੁਣ ਉਹ ਬੱਕਰੀ ਐ ਮੰਨ ਕੇ ਲੱਖ ਚਾਰ ਲੱਖ ਪਝੱਤਰ ਹਜ਼ਾਰ ਦੀ ਡਾਕਟਰ ਮੁਸਤਾਕ ਨੇ ਸੌਦਾ ਕਰਾਤਾ ਸੀ
ਅੱਛਾ।
ਇੰਨੀ ਮਹਿੰਗੀ ਬੱਕਰੀ ਬਾਈ, ਫੇਰ ਤਾਂ ਬਾਈ ਕੰਮ ਵੱਡਾ ਹੈ
ਹੈਦਰਾਬਾਦ ਹੈਦਰਾਬਾਦ ਦੇ ਬੰਦਿਆਂ ਨਾਲ। ਭਲਾਈਆਂ ਨੇ ਭਲਾਈਆਂ ਨੇ ਮੰਡੀ ਤੇ ਲਾ ਲਾ ਤੂੰ, ਹੁਣ ਉਹ ਬੱਕਰਾ ਸਾਢੇ ਪੰਜ ਲੱਖ ਦਾ ਉਹਦੇ ਆਪਦੀ ਮੁਸਤਾਕ ਨੇ ਆਪ ਵੇਚਿਆ।
ਹੂੰ।
ਬਾਈ। ਇੱਕ ਗੱਲ ਯਾਰ ਤੈਨੂੰ
ਅੱਛਾ ਯਾਰ।
ਹਾਂ ਹੂੰ
ਹੋਰ ਪੁੱਛਦਾ ਮੈਂ ਭੁੱਲਰਾ, ਵੀ ਜਿਵੇਂ ਹਨਾ ਯਾਰ ਲੋਕ ਇੰਨੀਆਂ ਮਹਿੰਗੀਆਂ ਮਹਿੰਗੀਆਂ ਬੱਕਰੀਆਂ ਵੇਚਦੇ ਆ ਜਾਂ ਬੱਕਰੇ ਵੇਚਦੇ ਆ ਬਾਈ, ਗੱਲ ਸੱਚ ਹੁੰਦੀ ਆ ਇਹ?
ਹੂੰ ਸੱਚ ਹੈ ਬਈ ਜਮਾ।
ਯਾਰ ਇੰਨੀ ਮਹਿੰਗੀ ਯਾਰ ਬੱਕਰੀ ਬਾਈ, ਮੱਝ ਆਉਂਦੀ ਆ ਬਾਈ ਇੰਨੇ ਮੁੱਲ ਦੀ, ਪੂਰੀ ਚੰਗੀ ਵੀਹ ਬਾਈ ਲੀਟਰ ਦੁੱਧ ਵਾਲੀ।
ਹੂੰ ਯਾਰ ਗੱਲ ਸੁਣ, ਜਿਹਨੇ ਪੈਸਾ ਲਾਉਣਾ ਹੈ, ਤੂੰ ਇਕੱਲੇ ਇੰਨੇ ਲੀਟਰ ਰੇਟ 'ਚ ਜਾਂ ਇੰਨੇ ਰੇਟ ਦੀ ਗੱਲ ਤੇ ਨਾ ਜਾਣਾ।
ਹੂੰ
ਜਿਹਨੇ ਪੈਸਾ ਲਾਉਣਾ ਉਹਦਾ ਦਸ ਲੱਖ ਦਾ ਕੁੱਤਾ ਵੀ ਖਰੀਦ ਰਿਹਾ, ਫਿਰ ਕੁੱਤਾ ਦਿੰਦਾ
ਹਾਂ
ਹਾਂ ਗੱਲ ਆ ਵੀ ਯਾਰ ਤੇਰੀ ਹੈਗੀ ਆ ਨਾ।
ਹੀ ਕੁਛ ਨਹੀਂ, ਉਹਦਾ ਦੁੱਧ ਵੀ ਨਹੀਂ ਦਿੰਦਾ।
ਮੈਂ ਤਾਂ ਯਾਰ ਉਹ ਗੱਲ ਕਰਦਾ ਨਹੀਂ ਭੁੱਲਰਾ, ਮੇਰੀ ਗੱਲ ਮੇਰੀ ਗੱਲ ਸੁਣ ਪਹਿਲਾਂ ਵੀ ਜਿਵੇਂ ਚੱਲ ਦਸ ਲੱਖ ਦਾ ਕੁੱਤਾ ਵੀ ਤੇਰੀ ਗੱਲ ਮੰਨ ਲਈ, ਠੀਕ ਆ ਨਾ, ਪਿੰਦੀ ਸਿੱਧੂ ਆ, ਉਹਨੇ ਪਤਾ ਨਹੀਂ ਤੇਰਾਂ ਚੌਦਾਂ ਲੱਖ ਦਾ ਕੁੱਤਾ ਹੀ ਮੰਗਾਇਆ ਸੀ ਇਕੱਲਾ ਉਹ।
ਹੁਣ ਡੌਗ ਕੁਆਲਿਟੀਆਂ ਨੇ, ਡੌਗ ਸੋ ਹੁੰਦੇ ਨੇ, ਹੁਣ ਦਸ ਦਸ ਲੱਖ ਦਾ ਕੁੱਤਾ ਹੁੰਦਾ। ਹੂੰ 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 ਮੈਂ ਤੈਨੂੰ ਉਹੀ ਗੱਲ ਕਰਦਾ।
ਮੈਂ ਤੈਨੂੰ ਉਹੀ ਗੱਲ ਕਰਦਾ ਵੀ ਹੁਣ ਜਿਹੜੇ ਬੰਦੇ ਯਾਰ ਅਸੀਂ ਤਾਂ ਯਾਰ ਕੰਮ ਸ਼ੁਰੂ ਕਰਨਾ, ਹੁਣ ਅਸੀਂ ਚਾਰ ਲੱਖ ਵਾਲੀ ਜਾਂ ਤਿੰਨ ਲੱਖ ਵਾਲੀ ਬੱਕਰੀ ਤੋਂ ਅਸੀਂ ਕੀ ਲੈਣਾ?
ਹੂੰ ਮੈਂ ਮੈਂ ਤੈਨੂੰ ਐਗਜ਼ਾਮ
ਅਸੀਂ ਤਾਂ ਤੈਨੂੰ ਐਂ ਪੁੱਛਣਾ ਆ ਵੀ ਅਸਲ ਬੱਕਰੀ ਵੀ ਕਿੰਨੇ ਕੁ ਤੱਕ ਦੀ ਆ ਜਾਂਦੀ ਆ?
ਹੂੰ ਯਾਰ ਮੈਂ ਤੈਨੂੰ ਗੱਲ ਦੱਸਾਂ ਵੀ ਮੈਂ ਦੇਖ ਆਪਦੀ ਨਿਗਾਹ 'ਚ ਹਲੇ ਮੈਂ ਵੀ ਸੱਤਰ ਪੈਂਹਠ ਤੋਂ ਸੱਤਰ ਪਰਸੈਂਟ ਫਾਰਮਰ ਆ।
ਅੱਛਾ।
ਠੀਕ ਹੈ।
ਉਹ ਪੈਂਹਠ ਤੋਂ ਸੱਤਰ ਪਰਸੈਂਟ ਕਿਹੜਾ ਵੀ ਮੈਨੂੰ ਆਮ ਲੋਕ ਜਿਹੜੇ ਬੱਕਰੀਆਂ ਰੱਖਦੇ ਨੇ, ਮੈਂ ਨਹੀਂ ਕਹਿੰਦਾ ਵੀ ਮੈਂ ਇਕੱਲਾ ਹੀ ਫਾਰਮਰ ਆ, ਵੀ ਮੈਂ ਹੀ ਆ,
ਹੂੰ।
ਹਾਂ।
ਜਿੰਨੇ ਰੱਖਦੇ ਆ ਵੀ ਉਹਨਾਂ ਨੂੰ ਮੈਨੂੰ ਮੈਡੀਕਲ ਤਜਰਬਾ ਵੱਧਾ,
ਠੀਕ ਹੈ।
ਠੀਕ ਹੈ।
ਮੈਨੂੰ ਡਾਕਟਰੀ ਇਲਾਜ ਬਾਰੇ ਨੌਲੇਜ, ਚਾਹੇ ਮੈਂ ਪੁੱਛ ਕੇ ਕਰ ਲਾਂ, ਚਾਹੇ ਮੇਰੀ ਆਪਦੀ ਥਿਉਰੀ ਹੈ, ਮੈਨੂੰ ਉਹਦੇ ਵਿੱਚ ਪ੍ਰੈਕਟੀਕਲ ਥਿਉਰੀ ਦੇ ਵਿੱਚ ਮੈਂ ਕਾਮਯਾਬ ਹਾਂ।
ਹੂੰ। ਠੀਕ ਹੈ।
ਠੀਕ ਹੈ ਨਾ? ਰਹੀ ਗੱਲ ਮੈਂ ਬੱਕਰੀਆਂ ਆ ਜਿਹੜੀਆਂ ਉੱਥੇ ਲੈਤੀਆਂ ਨੇ, ਬਾਹਰ ਚਾਰਦੇ ਆ, ਉਹਨਾਂ ਦੀ ਬੱਕਰੀਆਂ ਲੈ ਕੇ ਮੈਂ ਵਿੱਚੋਂ ਬਸ ਇੱਕ ਸੋਧ ਹੈ,
ਹੂੰ, ਜਿਹੜੇ ਬਾਹਰ ਚਾਰਦੇ ਆ। ਹੂੰ।
ਠੀਕ ਹੈ।
ਕਿਸੇ ਮਸ਼ੀਨਰੀ ਦੀ ਸੋਧ ਕਰ ਲੈ, ਕਿਸੇ ਜਾਨਵਰ ਦੀ ਕਰ ਲੈ, ਉਹਦੀ ਪਰਖ ਆ ਗਈ ਵੀ ਆਹ ਜਾਨਵਰ ਦੁੱਧ ਦਿੰਦਾ ਯਾਰ, ਜਿਹਨੂੰ ਆਪਾਂ ਫਲਾਨਾ ਚੰਗੀ ਨਸਲ ਦਾ ਬਰੀਡਰ ਆ, ਉਹਦੀ ਹਾਈਟ, ਲੰਬਾਈ, ਕੰਨ, ਆਹ ਚੀਜ਼ ਦੇਖ ਕੇ ਆਪਾਂ ਇਹਦੇ ਨਾਲ ਕ੍ਰਾਸ ਕਰਾ ਦੀ, ਉਹਦੇ ਬੱਚੇ ਵਧੀਆ ਮੂਹਰੇ ਆ ਕੇ ਗਾਹਾਂ ਉਹਨਾਂ ਨੂੰ ਚੰਗੇ ਬੱਚਿਆਂ ਦੇ ਕ੍ਰਾਸ ਚ ਲਿਆ ਕੇ ਆਪਾਂ ਉਹ ਚੀਜ਼ ਦੀ ਨੌਲੇਜ ਰੱਖ ਬੈਠੇ, ਉਹ ਗਿਆਨ ਆਪਣੇ ਕੋਲੇ ਆ ਗਿਆ, ਉਹਦੇ ਨਾਲ ਆਪਾਂ ਇੱਕ ਵਧੀਆ ਸੁਚੱਜੇ ਢੰਗ ਵਾਲੇ ਫਾਰਮਰ ਬਣ ਗਏ।
ਹੂੰ। ਹੂੰ।
ਹੁਣ
ਵੈਕਸੀਨੇਸ਼ਨ ਆਉਂਦੀ ਹੋਵੇ ਵੀ ਮਾੜੀ ਮੋਟੀ ਕਰ।
ਵੈਕਸੀਨੇਸ਼ਨ, ਹਾਂ, ਸਮੇਂ ਸਿਰ ਕਿਹੜੇ ਕਿਹੜੇ ਮੌਸਮ 'ਚ ਕਿਹੜੀਆਂ ਟੀਕਾਕਰਨ ਲਾਉਣਾ ਹੈ, ਕਿਹੜਾ ਤੁਸੀਂ ਮੰਨ ਕੇ ਚੱਲੋ ਦਵਾਈਆਂ ਦੇਣੀਆਂ ਨੇ। ਜਾਨਵਰ ਆਪਦੇ ਲੱਛਣ ਦਿਖਾਉਂਦਾ ਬਿਮਾਰ ਹੋਣ ਤੋਂ ਪਹਿਲਾਂ ਵੀ, ਠੀਕ ਹੈ ਨਾ, ਵੀ ਉਦੋਂ ਪਹਿਲਾਂ ਕਿਹੜੇ ਕਿਹੜੇ ਲੱਛਣ ਦਿਖਾਉਣਾ ਵੀ ਆਪਾਂ ਉਹ ਤੋਂ ਵੀ ਬਚਾਅ ਕਰ ਸਕਦੇ ਹਾਂ, ਜਿਹੜਾ ਆਪਣਾ ਖਰਚਾ ਨਾ ਹੋਵੇ।
ਹੂੰ। ਨਾ ਹੁਣ।
ਉਹੀ ਫਾਰਮਿੰਗ ਬੱਕਰੀ ਕਿੱਤਾ ਆਖਰਕਾਰ ਤੁਸੀਂ ਬੱਕਰੀ ਕਿੱਤਾ ਹੀ ਕਰਨਾ ਨਾ, ਉਹ ਚੀਜ਼ਾਂ ਸਿੱਖਣੀਆਂ ਜ਼ਰੂਰੀ ਨੇ।
ਹਾਂ ਬਈ ਹਾਂ।
ਹੁਣ ਬੱਕਰੀਆਂ ਦਾ ਤੁਸੀਂ ਇੱਕ ਗੱਲ ਆ, ਹੁਣ ਜਿੰਨੇ ਫਾਰਮਰ ਕਹਿੰਦੇ ਨੇ ਬਾਈ ਕੱਲ ਨੂੰ ਬਲੇਮ ਤਾਂ ਫਾਰਮ ਤੇ ਲੱਗਦਾ ਹੁੰਦਾ, ਕਿੱਤੇ ਤੇ ਬਲੇਮ ਲੱਗਦਾ।
ਹੂੰ।
ਹੁਣ ਬੰਦਾ ਉੱਥੇ ਇਹ ਗੱਲ ਥੋੜੀ ਉਹ ਕਹਿੰਦਾ ਹੁੰਦਾ ਹੈਗਾ ਵੀ ਯਾਰ ਮੈਂ ਕਿੱਤਾ ਤਾਂ ਕਰ ਲਿਆ ਪਰ ਮੈਨੂੰ ਕਰਨਾ ਨਹੀਂ ਆਇਆ ਸੀ।
ਹੂੰ।
ਬੰਦਾ ਸਿੱਧਾ ਇੱਕ ਗੱਲ ਤੇ ਜਾਂਦਾ ਵੀ ਯਾਰ ਇਹ ਤਾਂ ਕਿੱਤਾ ਹੈ ਨਹੀਂ ਵਧੀਆ, ਇਹ ਤਾਂ ਮਾੜਾ ਸੀ,
ਹੂੰ।
ਹਾਂ।
ਇਹ ਤਾਂ ਮੇਰੇ ਇੰਨੇ ਪੈਸੇ ਬਰਬਾਦ ਹੋ ਗਏ। ਬੰਦਾ ਕਦੇ ਕੋਈ ਇਹ ਗੱਲ ਕਹਿੰਦਾ ਦੇਖਿਆ ਵੀ ਯਾਰ ਮੇਰੀ ਇਹ ਢੰਗ ਨਾਲ, ਜਿਹੜੇ ਢੰਗ ਨਾਲ ਇਹ ਕਿੱਤਾ ਕੰਮ ਮਿਹਨਤ ਭਾਲਦਾ ਸੀ
ਹੂੰ।
ਹੂੰ।
ਉਹ ਢੰਗ ਨਾਲ ਮੈਂ ਕਰ ਨਹੀਂ ਸਕਿਆ।
ਹਾਂ, ਇੱਕ ਮੈਂ ਹੋਰ ਵੀਡੀਓ ਦੇਖੀ ਸੀ, ਫਰੀਦਕੋਟ ਬੰਨੀ ਸੌ ਬੱਕਰੀ ਮਰ ਗਈ ਬਾਈ ਦੀ ਪੀ ਪੀ ਆਰ ਬਿਮਾਰੀ ਨਾਲ, ਉਹ ਕੀ ਹੁੰਦੀ ਹੈ ਬਾਈ?
ਹੂੰ ਬਾਈ ਪੀ ਪੀ ਆਰ ਪੈਟ ਡੈਸ, ਠੀਕ ਹੈ ਨਾ, ਤੇ ਉਹ ਨਾ ਇੱਕ ਬਿਮਾਰੀ ਹੈ, ਮੰਨ ਕੇ ਚੱਲ ਜਿਵੇਂ ਆਉਂਦੀ ਹੈ ਤਿੰਨ ਸਾਲ ਬਾਅਦ ਉਹਦੀ ਵੈਕਸੀਨੇਸ਼ਨ ਹੁੰਦੀ ਹੈ, ਠੀਕ ਹੈ ਨਾ।
ਅੱਛਾ। ਅੱਛਾ ਜੀ।
ਤੁਸੀਂ ਜਿਹੜੀ ਮੇਨ ਮੁੱਦੇ ਵਾਲੀ ਗੱਲ ਆ ਨਾ ਵੀ ਉਹਨੇ ਬੰਦੇ ਨੇ ਤਿੰਨ ਸੌ ਬੱਕਰੀ ਤਾਂ ਪਾ ਲਈ, ਉਹਨੂੰ ਨੌਲੇਜ ਇਸੇ ਗੱਲ ਦੀ ਨਹੀਂ ਸੀ ਨਾ ਵੀ ਯਾਰ ਜਿਹੜਾ ਤਿੰਨ ਸੌ ਬੱਕਰੀ ਦਾ ਬੰਦਾ ਰਿਸਕ ਚੱਕੀ ਬੈਠਾ ਹੈ।
ਹਾਂ ਜੀ। ਹਾਂ। ਹਾਂ।
ਹੁਣ ਜੇ ਅੱਜ ਨਾਰਮਲੀ ਬੱਕਰੀ ਆਪਾਂ ਲਾਈਏ, ਬੱਕਰੀ ਪੰਦਰਾਂ ਹਜ਼ਾਰ ਤੋਂ ਬਾਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ।
ਹਾਂ।
ਆਪਾਂ ਉਹਦੇ ਲਈ ਤਿੰਨ ਸੌ ਬੱਕਰੀ ਸਾਰਿਆਂ ਨਾਲੋਂ ਘੱਟ ਕੁਆਲਿਟੀ ਚ ਲਾ, ਆਪਾਂ ਦਸ ਹਜ਼ਾਰ ਤੋਂ ਸਟਾਰਟ ਕਰ ਲਾ,
ਹਾਂ।
ਹੂੰ।
ਠੀਕ ਹੈ ਨਾ। ਜੇ ਤੂੰ ਕਹਿੰਦਾ ਵੀ ਉਹਦੀ ਤਿੰਨ ਸੌ ਬੱਕਰੀ ਸੀ, ਜੇ ਦਸ ਹਜ਼ਾਰ ਰੁਪਏ ਨੂੰ ਵੀ ਕਰਦੇ ਹੋ, ਸੌ ਬੱਕਰੀ ਦਸ ਲੱਖ ਦੀ ਹੋ ਗਈ,
ਹੂੰ।
ਤੀਹ ਲੱਖ ਰੁਪਏ ਦਾ ਮਾਲ ਸੀ ਨਾ ਅਗਲੇ ਕੋਲੇ,
ਹੂੰ।
ਹਾਂ।
ਹੂੰ।
ਔਰ ਤੀਹ ਲੱਖ ਦਾ ਮਾਲ ਸੀ। ਹੁਣ ਬੰਦਾ ਮਾਰ ਕਿੱਥੇ ਖਾ ਗਿਆ?
ਹੂੰ।
ਬੰਦਾ ਮਾਰ ਖਾ ਗਿਆ ਬਿਨਾਂ ਨੌਲੇਜ ਤੋਂ ਕੰਮ ਕਰਨ ਤੇ।
ਹਾਂ।
ਕੀ ਗੱਲ ਸੀ? ਸਾਰੀ ਤਿੰਨ ਸੌ ਰੁਪਏ ਦੀ ਬੈਲ ਹੈ, ਮੰਨ ਕੇ ਚੱਲ ਤੂੰ ਪੰਜਾਹ ਡੰਗਰਾਂ ਦੀ, ਠੀਕ ਹੈ ਨਾ?
ਫੇਰ।
ਪੰਜਾਹ ਡੰਗਰਾਂ ਦੀ ਬੈਲ ਤਿੰਨ ਸੌ ਦੀ ਹੈ, ਸੌ ਡੰਗਰ ਦੀ ਛੇ ਸੌ ਦੀ ਹੈ, ਮੰਨ ਕੇ ਚੱਲ ਸਾਰੀ ਅਠਾਰਾਂ ਸੌ ਰੁਪਏ ਦੋ ਹਜ਼ਾਰ ਦੀ ਦਵਾਈ ਸੀ।
ਹੂੰ।
ਬੰਦਾ ਤੀਹ ਲੱਖ ਦਾ ਘਾਟਾ ਤਾਂ ਖਾਣ ਨੂੰ ਤਿਆਰ ਹੋ ਗਿਆ ਆਖਰਕਾਰ ਨੂੰ ਉਹ ਅਠਾਰਾਂ ਸੌ ਦੋ ਹਜ਼ਾਰ ਰੁਪਏ ਦੀ ਵੈਕਸੀਨੇਸ਼ਨ ਪਿੱਛੇ।
ਹਾਂ। ਹਾਂ, ਬਾਕੀ ਜੇ ਆਪਾਂ ਪੰਤਾਲੀ ਸੌ ਰੁਪਈਆ ਭਰ ਕੇ ਟ੍ਰੇਨਿੰਗ ਕਰ ਲਈਏ, ਉਹ ਵੀ ਬਿਹਤਰ ਆ ਯਾਰ।
ਪੰਤਾਲੀ ਸੌ ਯਾਰ, ਘੁੰਮੋ ਫਾਰਮਾਂ 'ਚ, ਉਹਦੇ ਬਾਰੇ ਸਰਚ ਕਰੋ।
ਨਾ ਬਾਈ, ਮੇਰੀ ਗੱਲ ਸੁਣ ਯਾਰ, ਟ੍ਰੇਨਿੰਗ ਤਾਂ ਯਾਰ ਮੈਂ ਤੈਨੂੰ ਗੱਲ ਦੱਸਦਾ, ਟ੍ਰੇਨਿੰਗ ਤਾਂ ਮੈਨੂੰ ਲੱਗਦਾ ਯਾਰ ਵੀ ਲੋਕ ਸਰਟੀਫਿਕੇਟ ਲੈਣ ਖਾਤਰ ਕਰਦੇ ਆ, ਜਿਹੜਾ ਲੋਨ ਜਾਂ ਨਹੀਂ ਚੱਲਦਾ।
ਹਾਂ ਹੂੰ ਹੂੰ ਹਾਂ
ਮੈਂ ਜੇ ਯਾਰ ਆਪਾਂ ਬਾਈ ਕੰਮ ਕਰਨਾ ਨਾ, ਤਾਂ ਆਪਾਂ ਨੂੰ ਟ੍ਰੇਨਿੰਗ ਦੀ ਲੋੜ ਨਹੀਂ, ਆਪਾਂ ਨੂੰ ਤਾਂ ਇਹੋ ਜਿਹੇ ਬੰਦਿਆਂ ਨਾਲ ਮਿਲਣਾ ਪਊ, ਇਹਨਾਂ ਤੋਂ ਜਾਣਕਾਰੀ ਲੈਣੀ ਪਊ ਬਾਈ
ਹਾਂ। ਹਾਂ।
ਯਾਰ, ਜਿਹੜਾ ਤੂੰ ਦੋ ਘੰਟੇ ਚਾਰ ਘੰਟੇ ਤੈਨੂੰ ਅੱਠ ਘੰਟਿਆਂ 'ਚ ਕਹਿੰਦਾ ਦਸ ਘੰਟੇ ਐ, ਉਹ
ਆਪਾਂ ਨੂੰ ਤਾਂ। ਹੂੰ
ਹਾਂ।
ਠੀਕ ਹੈ, ਅਸੀਂ ਵੀ ਟ੍ਰੇਨਿੰਗਾਂ 'ਚ ਜਾਂਦੇ ਆ,
ਹੂੰ
ਹਾਂ।
ਪਰ ਉੱਥੇ ਨਾ ਜਦੋਂ ਪਤਾ ਗੱਲ ਕੀ ਹੈ, ਜਦੋਂ ਤੁਸੀਂ ਕਿਸੇ ਚੀਜ਼ ਬਾਰੇ ਜਾਣਕਾਰੀ ਹਾਸਲ ਕਰ ਲਓਗੇ ਨਾ, ਉਦੋਂ ਬਾਅਦ ਫੇਰ ਤੁਸੀਂ ਉਹ ਚੀਜ਼ ਦੇ ਵਿੱਚ ਕਿਹੜੀਆਂ-ਕਿਹੜੀਆਂ ਘਾਟਾਂ ਨੇ ਤੁਹਾਡੇ ਦਿਮਾਗ 'ਚ ਆਟੋਮੈਟਿਕ ਆਉਣ ਲੱਗ ਜਾਣਗੀਆਂ ਵੀ ਯਾਰ ਆਹ ਘਾਟ ਹੈ ਉਰੇ, ਆਹ ਘਾਟ ਹੈ।
ਹਾਂ।
ਹੁਣ ਚੌਵੀ, ਇੱਕ ਗੱਲ ਸੁਣੋ, ਪਹਿਲਾ ਨੰਬਰ ਹੋਰ ਵੀ ਹੈ, ਟ੍ਰੇਨਿੰਗ 'ਚ ਤੁਸੀਂ ਬਾਗ ਗਏ, ਤੁਸੀਂ ਚੌਵੀ ਘੰਟਿਆਂ ਦੀ ਜਾਂ ਤੁਸੀਂ ਅਠਤਾਲੀ ਘੰਟਿਆਂ ਦੀ ਦੋ ਦਿਨਾਂ ਦੀ ਟ੍ਰੇਨਿੰਗ ਲੈ ਲਈ, ਬਾਰਾਂ ਬਾਰਾਂ ਘੰਟੇ ਤਾਂ ਤੁਸੀਂ ਸੌਂ ਕੇ ਲੰਘਾਉਣੇ ਆ।
ਹਾਂ।
ਹੂੰ
ਹਾਂ।
ਚੌਵੀ ਘੰਟਿਆਂ ਦੇ ਵਿੱਚੋਂ ਤੁਸੀਂ ਖਾਣਾ ਪੀਣਾ ਬੈਠਣਾ ਵੀ ਹੈ, ਲੋਕਾਂ ਨਾਲ ਗੱਲਾਂ ਵੀ ਕਰਨੀਆਂ ਨੇ, ਬਾਕੀ ਰੈਸਟ ਵੀ ਮਾਰ ਦਿਓ, ਕਿਤੇ ਬਾਥਰੂਮ ਵਾਗੇ ਕਿਤੇ ਹੋਰ ਆ।
ਹਾਂ।
ਹੁਣ ਤੁਹਾਡੇ ਕੋਲ ਇੱਕ ਦਿਨ ਦੇ ਵਿੱਚ ਘੰਟੇ ਬਚੇ ਸਿੱਖਣ ਲਈ ਘੱਟੋ ਘੱਟ ਸਾਢੇ ਚਾਰ ਤੋਂ ਵੱਧ ਤੁਸੀਂ ਲੈਕਚਰ ਸੁਣ ਨਹੀਂ ਸਕਦੇ।
ਹਾਂ।
ਹੂੰ
ਸਾਢੇ ਚਾਰ ਘੰਟਿਆਂ ਵਾਲੇ ਲੈਕਚਰ ਦੇ ਵਿੱਚੋਂ ਵੀ ਮੈਂ ਕਹਿੰਦਾ ਵੀ ਵੀਹ ਮਿੰਟਾਂ ਵਾਲਾ ਜਿਹੜਾ ਲੈਕਚਰ ਤੁਹਾਡੇ ਦਿਮਾਗ 'ਚ ਐਡ ਹੋ ਗਿਆ ਹੋ ਗਿਆ, ਨਹੀਂ ਕਿਸੇ ਬੰਦੇ ਦੀ ਇੰਨੀ ਕਪੈਸਿਟੀ ਨਹੀਂ ਵੀ ਦਸ ਮਿੰਟ ਤੋਂ ਵੱਧ ਦੇ ਲੈਕਚਰ ਨੂੰ ਤੁਸੀਂ ਆਪਣੇ ਦਿਮਾਗ 'ਚ ਫੀਡ ਕਰਕੇ ਰੱਖ ਲਓ।
ਹੂੰ।
ਹੂੰ।
ਔਰ ਤੁਸੀਂ ਕਾਪੀਆਂ ਤੇ ਲਿਖ ਲਿਆ, ਔਰ ਤੁਸੀਂ ਸਿਖਾ ਵਧੀਆ ਵਿਦਿਆਰਥੀ ਜਾਂ ਸਿੱਖਿਅਕ ਜਾਂ ਇੱਕ ਚੰਗੇ ਢੰਗ ਨਾਲ ਕੰਮ ਕਰਨ ਵਾਲੇ ਬੰਦੇ ਮੈਨੇਜਮੈਂਟ ਨੂੰ ਚੰਗੀ ਨੂੰ ਉਦੋਂ ਸਮਝੋਗੇ ਜਦੋਂ ਕੋਈ ਤੁਹਾਡੇ ਫਾਰਮ 'ਚ ਬਿਮਾਰੀ ਆਈ, ਤੁਸੀਂ ਆਪਣੇ ਹੱਥ ਨਾਲ ਪ੍ਰੈਕਟੀਕਲ ਤਜਰਬੇ ਨਾਲ ਕਿਹੜੀ ਕਿਹੜੀ ਟੀਕੇ ਲਾਏ, ਜਾਂ ਡਾਕਟਰ ਤੁਹਾਡੇ ਫਾਰਮ 'ਚ ਟੀਕੇ ਲਾ ਕੇ ਸੱਟ ਗਿਆ, ਤੁਸੀਂ ਪੜ੍ਹ ਲਏ।
ਹਾਂ ਜੀ।
ਔਰ ਜਿਵੇਂ ਉਹ ਬਿਮਾਰੀ ਆਉਣ ਤੋਂ ਪਹਿਲਾਂ ਤੁਹਾਡੇ ਜਾਨਵਰ ਦੋ ਚਾਰ ਦਿਨ ਪਹਿਲਾਂ ਕੀ ਲੱਛਣ ਕਰਦੇ ਸੀ।
ਠੀਕ।
ਜਦੋਂ ਤੁਹਾਡੇ ਫਾਰਮ 'ਚ ਇਹ ਪ੍ਰੈਕਟੀਕਲ ਤਜਰਬੇ ਹੋਣਗੇ ਨਾ, ਉਹ ਸਭ ਤੋਂ ਵੱਡੀ ਟ੍ਰੇਨਿੰਗ ਤੁਹਾਡੇ ਆਪਦੇ ਘਰੇ ਹੋਊਗੀ ਜਦੋਂ ਤੁਸੀਂ ਆਪਣਾ ਕਿੱਤਾ ਸਟਾਰਟ ਕਰੋਗੇ।
ਹਾਂ।
ਨਾ ਹੁਣ ਫਿਰ ਤੂੰ ਸਾਨੂੰ ਐਂ ਦੱਸ ਵੀ ਅਸੀਂ ਬੱਕਰੀਆਂ ਰੱਖ ਲਈਏ?
ਬੱਕਰੀਆਂ ਰੱਖ ਲਓ, ਮੇਰਾ ਮਤਲਬ ਪਹਿਲਾਂ ਪੂਰੀ ਕਹਾਣੀ ਸੁਣ ਤਾਂ ਲਓ ਜਦੋਂ ਬੈਠੇ ਹੋ।
ਹੂੰ।
ਟ੍ਰੇਨਿੰਗ ਤੁਸੀਂ ਆਪਣੇ ਘਰੇ ਕਰੋਗੇ, ਉਹਨਾਂ ਨੇ ਤੁਹਾਨੂੰ ਦੱਸਤਾ ਮੇਨ ਸਿਹਤ ਤਾਂ ਤੁਹਾਨੂੰ ਇਹ ਖਵਾਉਣ ਪਿਆਉਣ ਬਾਰੇ ਕੀ ਕਰਨਾ, ਚਾਰ ਕੇ ਲਿਆਉਣੇ, ਡਾਹਣੀਆਂ ਪਾਉਣੀਆਂ ਨੇ, ਕੀ ਕਰਨਾ ਉਹਨਾਂ ਦੇ, ਕਿ ਉਹ ਚੀਜ਼ ਬਾਰੇ ਸਿੱਖੋ।
ਅੱਛਾ। ਹਾਂ।
ਹਾਂ।
ਉਹ ਪੜ੍ਹਨ ਲਿਖਣ ਵਾਲੀਆਂ ਗੱਲਾਂ ਨੇ। ਠੰਡ 'ਚ ਪਾਣੀ ਕਿਹੜੇ ਟਾਈਮ ਧਰਨਾ ਹੈ, ਜਦੋਂ ਠੰਡ ਧੁੱਪ ਚੜੇ ਹੀ ਜਾਨਵਰਾਂ ਨੂੰ ਬਾਹਰੇ ਕੱਢੋ ਔਰ ਠੰਡ ਪੈਣ ਤੋਂ ਪਹਿਲਾਂ ਪਹਿਲਾਂ ਜਾਨਵਰਾਂ ਨੂੰ ਅੰਦਰ ਕਰ ਦਿਓ, ਠੀਕ ਹੈ ਨਾ?
ਹੂੰ ਹੂੰ
ਉਹ ਚੀਜ਼ਾਂ, ਪੇਟ ਖਰਾਬ ਹੋ ਗਿਆ ਕਿਹੜੀ ਦਵਾਈ ਦੇਣੀ ਹੈ, ਨਾਰਮਲ ਗੱਲਾਂ ਨੇ।
ਅੱਛਾ।
ਹੁਣ ਖਰਚਾ ਤੁਹਾਡੇ ਫਾਰਮ ਤੇ ਹੀ ਪੈਣਾ, ਬਾਇਓਟਰਮ ਦੀ ਗੋਲੀ ਹੈ।
ਹੂੰ।
ਹੁਣ ਜੇ ਬਾਹਰੋਂ ਆ ਕੇ ਸਲਫਰ ਡਰਮ ਦਾ ਡਾਕਟਰ ਨੇ ਇੰਜੈਕਸ਼ਨ ਲਾਤਾ ਇੱਕ ਐਮ ਐਲ, ਉਹਨੇ ਤਾਂ ਸੌ ਤੋਂ ਸੌ ਰੁਪਈਆ ਮੰਗ ਲੈਣਾ।
ਹੂੰ।
ਠੀਕ ਹੈ।
ਠੀਕ ਹੈ ਨਾ? ਵੀ ਹੁਣ ਰੌਲਾ ਕੀ ਹੈ, ਜਦੋਂ ਚੀਜ਼ਾਂ ਤੁਹਾਡੇ ਨੌਲੇਜ 'ਚ ਹੋਣਗੀਆਂ ਆਮ, ਤੁਹਾਡੀ ਬਚਤ ਵੀ ਹੋਊ, ਆਖਰਕਾਰ ਨੂੰ ਖਰਚਾ ਤਾਂ ਤੁਹਾਡੇ ਫਾਰਮ ਤੇ ਹੀ ਪੈਣਾ।
ਹਾਂ।
ਹੂੰ।
ਜਿਹੜੀ ਗੱਲ ਤੁਸੀਂ ਕਰਦੇ ਹੋ ਤਿੰਨ ਲੱਖ ਦੋ ਲੱਖ ਵਾਲੀ ਗੱਲ, ਇਹ ਨਹੀਂ ਹੈਗੀ ਵੀ ਬੱਕਰੀ ਇੰਨੀ ਮਹਿੰਗੀ ਨਹੀਂ ਜਾਂ ਬੱਕਰਾ ਨਹੀਂ ਵਿਕਦਾ।
ਹੂੰ।
ਠੀਕ ਹੈ।
ਬੱਕਰਾ ਨਸਲ ਰਹੀ ਕਿੰਨੀ ਗਈ ਯਾਰ।
ਹੂੰ।
ਹੁਣ ਮੰਡੀ ਕਰਨ ਵਾਲੇ ਵਿੱਚ ਕਹੀ ਜਾਂਦੇ ਆ ਕਿ ਕੋਈ ਨਸਲ ਖਤਮ ਨਹੀਂ ਹੋਈ, ਮੰਡੀਆਂ ਤੇ ਆਈ ਜਾਂਦੀ ਹੈ।
ਹੂੰ।
ਫਿਰ ਮੰਡੀਆਂ ਤੇ ਨਸਲ ਆਈ ਤਾਂ ਜਾਂਦੀ ਹੈ, ਵਪਾਰੀ ਆਉਂਦੇ ਆ। ਇਹੋ ਜਿਹੇ ਬੰਦੇ ਕਿਉਂ ਕਹਿੰਦੇ ਆ ਫਾਰਮਰ ਵੀ ਸਾਨੂੰ ਤਾਂ ਯਾਰ ਚੱਜ ਦੀ ਬੱਕਰੀ ਨਹੀਂ ਮਿਲੀ?
ਹੂੰ।
ਫਿਰ ਜੇ ਸਾਰੀਆਂ ਚੱਜ ਦੀਆਂ ਨੇ, ਉਹ ਖਰੀਦਦੇ ਕਿਉਂ ਨਹੀਂ?
ਹਾਂ।
ਫਿਰ ਬੱਕਰੀਆਂ ਇੰਨੀਆਂ ਮੁੜ ਕੇ ਕਿਉਂ ਆਉਂਦੀਆਂ ਨੇ?
ਠੀਕ ਹੈ।
ਮਤਲਬ ਇਹ ਹੈ, ਦੋ ਤਿੰਨ ਲੱਖ ਦੀ ਬੱਕਰੀ ਤੁਸੀਂ ਉਦੋਂ ਲਓ ਜਦੋਂ ਤੁਸੀਂ ਕੰਪੀਟੀਸ਼ਨਾਂ ਦੇ ਵਿੱਚ ਜਾਣ ਦੇ ਮੁਕਾਬਲੇ ਲਈ ਬਣ ਗਏ ਵੀ ਭਾਈ ਅਸੀਂ ਅੱਜ ਮੁਕਾਬਲਾ ਕਰਾਉਣਾ, ਸਾਨੂੰ ਇੰਨੇ ਸਾਲ ਹੋ ਗਏ ਇਹ ਚੀਜ਼ ਬਾਰੇ ਨੌਲੇਜ ਨੂੰ, ਅਸੀਂ ਆਹ ਚੀਜ਼ ਕਰੀਏ।
ਠੀਕ ਹੈ।
ਹੂੰ।
ਠੀਕ ਹੈ ਨਾ?
ਠੀਕ ਹੈ।
ਪਹਿਲਾਂ ਨਾਰਮਲ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਤੁਹਾਡੀ ਦੋ ਲੱਖ ਵੀਹ ਬੱਕਰੀਆਂ ਪਾਉਣ ਦੀ ਤੁਹਾਡੀ ਮੰਨ ਕੇ ਚਲੋ ਹੈਸੀਅਤ ਹੈ ਵੀ ਅਸੀਂ ਵੀਹ ਬੱਕਰੀਆਂ ਪਾਉਣੇ ਆ,
ਹੂੰ।
ਹਾਂ।
ਤਾਂ ਤੁਸੀਂ ਵੀਹ ਨਾ ਪਾਓ, ਤੁਸੀਂ ਪੰਜ ਹੀ ਪਾਓ।
ਅੱਛਾ।
ਠੀਕ ਹੈ।
ਪਹਿਲਾ ਨੰਬਰ ਤਾਂ ਅੱਜ ਤੁਸੀਂ ਇਕੱਠਾ ਬਜਟ ਬਣਾ ਲਿਆ, ਤੁਹਾਡੇ ਕੋਲੇ ਦੋਨਾਂ ਕੋਲੇ ਤੁਸੀਂ ਫਾਰਮ ਸਾਂਝਾ ਕਰਨਾ ਹੈ,
ਹੂੰ। ਹਾਂ।
ਹੂੰ।
ਤੁਹਾਡੇ ਕੋਲੇ ਪੰਜ ਲੱਖ ਰੁਪਈਆ ਹੈ,
ਹੂੰ।
ਅੱਛਾ।
ਪੰਜਾਹ ਹਜ਼ਾਰ ਦਾ ਤੁਸੀਂ ਨੀਰਾ ਸਟਿਆ ਲਿਆ,
ਹੂੰ।
ਹਾਂ।
ਪੰਜਾਹ ਹਜ਼ਾਰ ਤੁਸੀਂ ਕੋਲੇ ਰੱਖ ਲਿਆ ਵੀ ਚੱਲ ਦਵਾਈ ਬੂਟੀ ਨੂੰ, ਜਾਂ ਯਾਰ ਤੁਸੀਂ ਨੌਕਰ ਰੱਖ ਲਿਆ, ਉਹਨੂੰ ਦਸ ਹਜ਼ਾਰ ਤਨਖਾਹ ਦੇਣੀ ਹੈ।
ਹੂੰ।
ਹਾਂ।
ਠੀਕ ਹੈ ਨਾ? ਪਹਿਲਾ ਨੰਬਰ ਤਾਂ ਮੰਨ ਕੇ ਚਲੋ ਵੀ ਬੱਕਰੀ ਤੇ ਪੈਸੇ ਉਹ ਢਾਈ ਸਾਲਾਂ 'ਚ ਰਾਹ ਦੇਊਗਾ
ਅੱਛਾ।
ਅੱਛਾ।
ਸਹੀ ਢੰਗ ਨਾਲ। ਉਹ ਤੋਂ ਬਾਅਦ ਤੁਸੀਂ ਮੰਨ ਲਿਆ ਵੀ ਯਾਰ ਅਸੀਂ ਤਾਂ ਚਾਰ ਲੱਖ ਦੇ ਪਾਲੇ ਜਾਰਮ ਜਾਨਵਰ। ਹੁਣ ਜਿਹੜਾ ਤੁਹਾਡੇ ਕੋਲੇ ਪਹਿਲਾਂ ਇਕੱਠਾ ਬਜਟ ਸੀ, ਉਹ ਤੁਸੀਂ ਅਣਜਾਣਪਣੇ 'ਚ ਮਾੜੇ ਜਾਨਵਰਾਂ ਤੇ ਹੀ ਲਾ ਬੈਠੇ।
ਹੂੰ। ਹੂੰ।
ਜਦੋਂ ਤੁਸੀਂ ਇੱਕ ਵਾਰੀ ਫਾਰਮ 'ਚ ਲਿਆਂਦੇ, ਕੰਮ ਤਾਂ ਤੁਹਾਨੂੰ ਕਰਨਾ ਪੈ ਗਿਆ, ਉਦੋਂ ਬਾਅਦ ਤੁਹਾਡੀ ਨੌਲੇਜ ਵੀ ਵਧੂਗੀ।
ਹੂੰ।
ਹੂੰ।
ਜਦੋਂ ਨੌਲੇਜ ਵੱਧ ਗਈ, ਮਹੀਨੇ ਕੁ ਬਾਅਦ ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਸਾਡਾ ਆਹ ਜਾਨਵਰ ਵੀ ਮਾੜਾ ਹੈ, ਉਹ ਵੀ ਮਾੜਾ ਹੈ, ਆਹ ਵੀ ਮਾੜਾ ਹੈ, ਫਲਾਨੇ ਕੋਲ ਇਹੀ ਜੀ ਚੀਜ਼ ਹੈ, ਉਹ ਐ ਹੈ। ਜੇ ਤੁਹਾਡੇ ਫਾਰਮ ਦੇ ਵਿੱਚੋਂ ਪਹਿਲਾਂ ਤਾਂ ਤੁਸੀਂ ਅਣਜਾਣਪਣੇ 'ਚ ਉਹਨਾਂ ਤੇ ਪੈਸਾ ਵੱਧ ਲਾ ਬੈਠੇ, ਫੇਰ ਤੁਸੀਂ ਉਹਨਾਂ ਨੂੰ ਵੇਚਣ 'ਚ ਘਾਟਾ ਖਾਧਾ, ਫੇਰ ਜੇ ਦੁਬਾਰੇ ਤੁਸੀਂ ਨਸਲ ਦੀਆਂ ਬੱਕਰੀਆਂ ਲੈ ਕੇ ਕੰਮ ਕਰੋਗੇ ਤਾਂ ਉਹਨਾਂ ਦੇ ਵਿੱਚ ਦੁਬਾਰੇ ਫੇਰ ਪੈਸਾ ਪਊਗਾ।
ਹੂੰ।
ਠੀਕ ਹੈ।
ਠੀਕ ਹੈ ਨਾ? ਫੇਰ ਤੁਸੀਂ ਸਭ ਤੋਂ ਵੱਡੇ ਲਾਸ 'ਚ ਹੀ ਹੋ। ਜੇ ਹੁਣ ਤੁਸੀਂ ਤੁਹਾਡੀ ਵੀਹ ਬੱਕਰੀਆਂ ਲੈਣ ਦੀ ਮੰਨ ਕੇ ਚਲੋ ਮੈਂ ਉਹ ਹੈ ਹੈਸੀਅਤ ਹੈ ਵੀ ਆਪਾਂ ਵੀਹ ਲੈਣੀਆਂ ਨੇ, ਜੇ ਤੁਹਾਡੇ ਕੋਲੇ ਪਹਿਲਾਂ ਪੰਜ ਜਾਂ ਤਿੰਨ ਲੈਤੀਆਂ ਹੋਣਗੀਆਂ,
ਹੂੰ।
ਹਾਂ।
ਤੁਸੀਂ ਪੰਜ ਛੇ ਲੈ ਕੇ ਤਿੰਨ ਬੱਕਰੀਆਂ ਤੇ ਕੰਮ ਕਰੋਗੇ, ਲੋਕਾਂ 'ਚ ਵਿਚਰੋਗੇ, ਮਾਰਕੀਟ 'ਚ ਜਾਓਗੇ, ਮੰਨ ਕੇ ਚਲੋ ਚੰਗੇ ਫਾਰਮਰਾਂ 'ਚ ਜਾਓਗੇ, ਕੰਪੀਟੀਸ਼ਨ ਮੇਲਿਆਂ 'ਚ ਜਾਓਗੇ ਵੀ ਕਿਹੋ ਜੀ ਬੱਕਰੀ ਆ, ਇਹਨੂੰ ਕਿਉਂ ਸਨਮਾਨਿਤ ਕੀਤਾ, ਕੀ ਸੀ ਇਹਦੇ 'ਚ ਇਹੋ ਜਿਹਾ ਖਾਸ।
ਹੂੰ।
ਫਿਰ ਜਦੋਂ ਤੁਸੀਂ ਬਾਕੀ ਸਤਾਰਾਂ ਜਾਂ ਪੰਦਰਾਂ ਬੱਕਰੀਆਂ ਤੇ ਪੈਸੇ ਲਾਉਣੇ ਨੇ, ਉਦੋਂ ਬਾਅਦ ਤੁਸੀਂ ਚੰਗੇ ਜਾਨਵਰਾਂ ਤੇ ਲਾ ਲਓਗੇ।
ਹਾਂ।
ਕਿਉਂ? ਬਜਟ ਤਾਂ ਤੁਹਾਡੀ ਜੇਬ 'ਚ ਆ, ਅੱਜ ਲਾਉਣਾ ਕੱਲ੍ਹ ਨੂੰ ਲਾ ਲਓ।
ਹੂੰ।
ਹਾਂ।
ਇਹ ਮੰਨ ਕੇ ਚਲੋ ਵੀ ਜਿੱਥੇ ਅੱਜ ਕੰਮ ਸਟਾਰਟ ਕੀਤਾ, ਆਪਾਂ ਇੱਕ ਸਾਲ ਬਾਅਦ ਸਟਾਰਟ ਕਰ ਲਿਆ।
ਠੀਕ।
ਤੇ ਬਈ ਫਿਰ ਇੱਕ ਗੱਲ ਹੋਰ ਆ, ਜਿਵੇਂ ਚੱਲ ਬੱਕਰੀਆਂ ਦਾ ਹਨਾ ਅਸੀਂ ਚੱਲ ਹਿਸਾਬ ਜੇ ਨਾਲ ਲੈ ਲਾਂਗੇ ਹਨਾ, ਫਿਰ ਬਈ ਜਦੋਂ ਉਹਨਾਂ ਦੇ ਬੱਚੇ ਯਾਰ ਤਾਂ ਫਿਰ ਉਹਦਾ ਸਾਨੂੰ ਵਧੀਆ ਲੈਣਾ ਪਊ ਬਰੀਡਰ ਤਾਂ ਹਨਾ।
ਹੂੰ ਹਾਂ ਬਰੀਡਰ ਬਾਈ ਯਾਰ ਗੱਲ ਤਾਂ ਵੀ ਨਾ ਜੇ ਉਹੋ ਜਿਹਾ ਕਹਿੰਦੇ ਬੰਦਾ ਆਪ ਹੁੰਦਾ, ਉਹੋ ਜਿਹੀ ਮੂੰਹ ਨਾਲ ਬੰਦਾ ਗੱਲ ਕਰਦਾ।
ਹੂੰ।
ਹੁਣ ਵਪਾਰੀ ਹੈ ਜਿਹਨੇ ਅੱਜ ਮੰਨ ਕੇ ਚੱਲ ਬੁੱਧਵਾਰ ਨੂੰ ਇੱਥੋਂ ਬੱਕਰੀਆਂ ਲੈ ਲਈਆਂ, ਉਹਨੇ ਪਰਸੋਂ ਨੂੰ ਲਗਰ ਤੋਗਰ ਕਰਕੇ ਦੋ ਚਾਰ ਹਜ਼ਾਰ ਨਫੇ ਨਾਲ ਵੇਚਣੀਆਂ ਨੇ।
ਹੂੰ ਹੂੰ
ਉਹ ਤਾਂ ਬੱਕਰੀ ਕਿੱਤੇ ਨੂੰ ਜਾਂ ਬੱਕਰੀ ਫਾਰਮ ਨੂੰ ਐ ਕਹੂ ਵੀ ਇਹਦੇ ਵਰਗਾ ਤਾਂ ਕਿੱਤੇ ਕੋਈ ਨਹੀਂ।
ਹੂੰ
ਹਾਂ ਹਾਂ।
ਠੀਕ ਹੈ ਨਾ? ਬੱਕਰੀ ਕਿੱਤੇ ਵਰਗਾ ਸੌਖਾ ਵੀ ਕੋਈ ਨਹੀਂ ਤੇ ਬੱਕਰੀ ਕਿੱਤੇ ਵਰਗਾ ਔਖਾ ਵੀ ਕੋਈ ਨਹੀਂ।
ਹੂੰ
ਜਿਹੜੇ ਬੰਦੇ ਨੇ ਹੁਣ ਬਰੀਡ ਤੇ ਕੰਮ ਕਰਨਾ, ਇਹਦੇ ਲਈ ਬਹੁਤ ਡੂੰਘਾ ਜਾਣਾ ਪੈਂਦਾ। ਕਿਹੜੀ ਬਲੱਡ ਲਾਈਨ ਹੈ, ਕਿਹਦੇ ਨਾਲ ਇਹਦਾ ਕ੍ਰਾਸ ਹੋਇਆ ਹੋਇਆ ਸੀਗਾ, ਕੋਈ ਇਨਬਰੀਡਿੰਗ ਤਾਂ ਨਹੀਂ ਹੋ ਰਹੀ, ਕਿੱਥੇ ਦਾ ਬੈਕਗ੍ਰਾਉਂਡ ਸੀ, ਕਿਹੜੇ ਮਾਂ ਦਾ, ਕਿਹੜੇ ਪੁੱਤ ਦਾ, ਕਿਹੜੇ ਬੱਕਰੇ ਦਾ ਬੱਚਾ, ਸੌ ਗੱਲਾਂ ਨੇ ਉਹਦੇ ਵਿੱਚ ਪਈਆਂ, ਦੂਰ ਦੂਰ ਉਹਦਾ ਬਹੁਤ ਕੰਮ ਗਾਹਾਂ ਵਾਲਾ, ਉਹ ਤੁਸੀਂ ਸਟੈਪ ਬਾਏ ਸਟੈਪ ਸਿੱਖੋਗੇ।
ਹੂੰ ਅੱਛਾ, ਹੌਲੀ ਹੌਲੀ।
ਹਾਂ, ਹੁਣ ਬੱਕਰੀ ਕਿੱਤਾ ਸੀ ਅੱਜ ਉਰੇ ਬੁੱਧਵਾਰ ਤੋਂ ਲੈ ਲਈਆਂ, ਪਰਸੋਂ ਨੂੰ ਤਿੰਨ ਤਿੰਨ ਹਜ਼ਾਰ ਨਫੇ ਨਾਲ ਵੇਚਤੀਆਂ।
ਜਿਵੇਂ ਕਿ ਇੱਕ ਵਾਰ।
ਹੂੰ
ਹਾਂ।
ਅਣਜਾਣ ਬੰਦੇ ਨੂੰ ਉਹਦੇ ਖਾਤਰ ਤਾਂ ਬੱਕਰੀ ਕਿੱਤੇ ਹੀ ਬੜਾ ਵਧੀਆ।
ਹੂੰ
ਉਹਨੇ ਪੰਜ ਬੁੱਧਵਾਰ ਨੂੰ ਲੈ ਲਈਆਂ, ਆਉਂਦੇ ਬੁੱਧਵਾਰ ਨੂੰ ਪੰਜ ਵੇਚਤੀਆਂ, ਰੁਪਈਆ ਪੰਦਰਾਂ ਹਜ਼ਾਰ ਹਫ਼ਤੇ 'ਚ ਕਮਾ ਲਿਆ।
ਹੂੰ
ਉਹ ਕਦੋਂ ਕਹੂਗਾ ਵੀ ਬੱਕਰੀ ਕਿੱਤਾ ਮਾੜਾ? ਬੱਕਰੀ ਕਿੱਤਾ ਮਾੜਾ ਨਹੀਂ, ਬੱਕਰੀ ਕਿੱਤੇ ਨੂੰ ਢੰਗ ਨਾਲ ਕਰੋ, ਸੁਚੱਜੇ ਢੰਗ ਨਾਲ ਤੁਸੀਂ ਨੌਲੇਜ ਰੱਖੋ ਪਹਿਲਾਂ ਉਹਦੀ ਵੀ ਆਹ ਚੀਜ਼ ਐ ਆ ਯਾਰ।
ਹੂੰ
ਜਿਵੇਂ।
ਜਿੰਨੇ ਫਾਰਮਰ ਫੇਲ ਹੋਇਆ, ਜਿੰਨੇ ਬਾਹਰਲੇ ਫੇਲ ਹੋਣਗੇ,
ਹਾਂ।
ਹੂੰ
ਜਾਂ ਤਾਂ ਕਿਸੇ ਤੇ ਵਿਸ਼ਵਾਸ ਕੀਤਾ ਹੋਇਆ, ਮੂਹਰੇ ਬੰਦੇ ਛੱਡੇ ਹੋਏ ਨੇ,
ਹੂੰ
ਠੀਕ ਹੈ।
ਬਾਹਰੇ ਬੈਠਿਆਂ ਨੇ ਪੈਸਾ ਪਾਤਾ ਵੀ ਆ ਫਲਾਨਾ, ਉਹ ਇੱਥੇ ਜਿਵੇਂ ਮਰਜ਼ੀ ਟੋਪੀਆਂ ਪਾਈ ਜਾਣ, ਉਹਨਾਂ ਨੂੰ ਕੁਝ ਨਹੀਂ ਪਤਾ ਵੀ ਕੀ ਗੱਲ ਹੈ ਕੀ ਬਾਤ ਆ।
ਹਾਂ।
ਹੂੰ
ਰਹੀ ਗੱਲ ਅੱਗੇ ਮੈਟਰ ਦੀ, ਅੱਗੇ ਮੈਟਰ ਇਹ ਰਹਿ ਗਿਆ ਵੀ ਸਭ ਤੋਂ ਪਹਿਲਾਂ ਘੱਟ ਜਾਨਵਰਾਂ ਤੋਂ ਆਪਣਾ ਕੰਮ ਸਟਾਰਟ ਕਰੋ,
ਹੂੰ ਹੂੰ
ਅੱਛਾ।
ਭਾਵੇਂ ਤਿੰਨ ਤੋਂ ਕਰ ਲਓ, ਦੋ ਤੋਂ ਕਰ ਲਓ, ਤੁਹਾਨੂੰ ਪਤਾ ਲੱਗੇ।
ਹੂੰ
ਠੀਕ ਹੈ।
ਰਹੀ ਗੱਲ ਤੂੰ ਕਹਿਣਾ ਸੀ ਵੀ ਬਰੀਡਰ ਲੈਣਾ ਪਊ, ਜੇ ਕੋਈ ਚੰਗਾ ਮਾਰਕੀਟ ਦੇ ਵਿੱਚ ਬੱਕਰਾ ਤੁਰ ਫਿਰ ਕੇ ਮਿਲਦਾ ਹੈ,
ਹੂੰ ਹੂੰ
ਖਾਲੀ ਬੱਕਰੀਆਂ ਤਸੱਲੀ ਵਾਲੀਆਂ ਕਿਸੇ ਚੰਗੇ ਫਾਰਮਰ ਤੋਂ ਲੈ ਲਓ, ਗੱਭਣ ਲੈ ਲਓ।
ਹੂੰ
ਗੱਭਣ ਲਾਉਂਗੇ ਪੰਜ ਸੱਤ ਹਜ਼ਾਰ ਵੱਧ ਲਾ ਲਿਆ, ਜਿਹਨੇ ਸਹੀ ਬਰੀਡਿੰਗ ਤੇ ਕੰਮ ਕਰਨਾ।
ਹੂੰ
ਚੰਗੀ ਬੱਕਰੀ ਤੁਸੀਂ ਖਾਲੀ ਪੱਠਾਂ ਲੈ ਲਓ ਜਾਂ ਨਵੀਆਂ ਪੱਠਾਂ ਲੈ ਲਓ, ਚੰਗੇ ਫਾਰਮਰ ਨੂੰ ਕੀ ਆ ਯਾਰ, ਦੋ ਹਜ਼ਾਰ ਰੁਪਈਆ ਅਗਲਾ ਫੀਸ ਲੈ ਲੂ, ਉਹਦੇ
ਹੂੰ ਹੂੰ
ਹਾਂ।
ਬੱਚਿਆਂ ਦਾ ਰਿਜ਼ਲਟ ਦੇਖ ਲਓ, ਠੀਕ ਹੈ ਨਾ?
ਹੂੰ
ਉਹ ਤੋਂ ਮੂਹਰੇ ਕੋਈ ਸਾਲ ਦਾ ਡੇਢ ਸਾਲ ਦਾ ਬੱਚਾ ਲੈ ਕੇ ਤਿਆਰ ਕਰ ਲਿਓ, ਠੀਕ ਹੈ ਨਾ?
ਠੀਕ ਹੈ।
ਉਹ ਢੰਗ ਨਾਲ ਤਾਂ ਹੁੰਦੀ ਹੈ ਵੀ ਮੰਨ ਕੇ ਚੱਲੋ ਫਾਰਮ ਖੜਾ ਕਰਨ ਵਾਲੇ ਕੰਮ, ਜਿਹੜਾ ਛੇਤੀ ਪੰਜ ਬਰੀਡਰ ਪਾ ਲਏ, ਪੰਜਾਹ ਬੱਕਰੀਆਂ ਪਾ ਲਈਆਂ, ਫਲਾਨਾ ਬੰਦਾ ਛੱਡਤਾ ਵੀ ਲਾਲਾ ਲਾਲਾ ਜੀ ਕਰਾਉਣੀ ਹੈ ਸਾਲ ਕੁ ਚ, ਠੀਕ ਹੈ ਨਾ?
ਹੂੰ ਹਾਂ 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 ਹਾਂ
ਉਦੋਂ ਬਾਅਦ ਜਿੰਦਾ ਹੀ ਲਾਉਣਾ, ਮੈਂ ਮੰਨਣੀਆਂ ਨੇ ਛੱਡ ਹੇਠ, ਫੇਰ ਜਿਵੇਂ ਮਰਜ਼ੀ ਸਟਾਰਟ ਕਰ ਲੇ ਬੰਦਾ।
ਹਾਂ। ਅੱਛਾ, ਬਸ ਠੀਕ ਆ ਫਿਰ, ਹੁਣ ਤੇਰੀ ਗੱਲ ਅਸੀਂ ਸਮਝ ਗਏ ਬਾਈ ਭੁੱਲਰ, ਵੀ ਅਸੀਂ ਥੋੜੀਆਂ ਬੱਕਰੀਆਂ ਲਿਆਵਾਂਗੇ।
ਹਾਂ ਹਾਂ,
ਊਂ ਤੁਹਾਡਾ ਸਾਥ ਤਾਂ ਦਵੇਂਗਾ ਪਿੰਡ ਦਾ ਬੰਦਾ।
ਅੱਜ ਤਾਂ ਤਾਂਹੀਓ ਆਏ ਸੀ ਤੇਰੇ ਕੋਲੇ, ਮੈਂ ਕਿਹਾ ਭੁੱਲਰ ਮਾੜੀ ਰਾਇ ਨਹੀਂ ਦਿੰਦਾ।
ਮੈਂ ਤਾਂ ਉਹ ਯਾਰ ਮੇਰਾ ਮਤਲਬ ਹੁਣ ਆਪਾਂ ਨਾਲ ਦਾ ਇਹ ਮਤਲਬ ਆ ਯਾਰ, ਮੈਂ ਕਿਹੜਾ ਸੋਤੋਂ ਕੋਈ ਕਮਿਸ਼ਨ ਲੈਣਾ ਹੈ।
ਹਾਂ
ਆਪਦੀਆਂ ਬੱਕਰੀਆਂ ਜਿੱਥੋਂ ਮਰਜ਼ੀ ਢੰਗ ਨਾਲ ਲਓ, ਜੇ ਕਿਸੇ ਫਾਰਮ ਤੇ ਜਾਓਗੇ ਉਹ ਬੰਦੇ ਨੂੰ ਤੁਸੀਂ ਜਾ ਕੇ ਕਹਿ ਵੀ ਸਕਦੇ ਹੋ ਵੀ ਭਾਈ ਤੇਰੇ ਕੋਲੋਂ ਘਰੋਂ ਲੈ ਕੇ ਗਏ ਸੀ,
ਹਾਂ, ਠੀਕ ਹੈ।
ਸਾਡੇ ਨਾਲ ਵਗਤਾ ਜਾਵੇਂਗਾ ਮੰਡੀ ਮੁੰਡੀ ਤੇ।
ਸਾਰਾ ਕੁਛ ਹੈ ਹਨਾ। ਬਾਈ ਮੰਡੀ ਤੇ ਕੋਈ ਗੱਲ ਨਹੀਂ, ਤੁਸੀਂ ਜਾਨਵਰ ਦੀ ਵੀਡੀਓ ਪਾ ਦਿਓ, ਦਿਖਾ ਦਿਓ ਵੀ ਬਾਈ ਆਹ ਚੀਜ਼ ਹੈ ਹਨਾ,
ਅੱਛਾ।
ਅੱਛਾ।
ਆਪਾਂ ਤੁਹਾਨੂੰ ਦੱਸ ਦਿਆਂਗੇ। ਕੋਈ ਆਪਾਂ ਨੂੰ ਇਹ ਨਾ ਦੱਸੋ ਵੀ ਕਿਹਦੇ ਕੋਲੇ ਜਾਨਵਰ ਹੈ, ਬਾਹਰੇ ਖੜਾ ਕੇ ਕਿਤੇ ਤੁਹਾਨੂੰ ਮਿਲਦਾ ਹੈ।
ਹੂੰ
ਅੱਛਾ।
ਕੱਲੇ ਜਾਨਵਰ ਦੀ ਵੀਡੀਓ ਪਾ ਦਿਓ ਵੀ ਕਿੰਨੇ ਪਰਸੈਂਟ ਹੈ ਬਾਈ, ਕਿੰਨੇ ਰੁਪਏ ਮੰਗਦਾ, ਕਿੰਨੇ ਕੁ ਦਾ ਮਾਲ ਆ, ਆਪਾਂ ਉਹ ਤੁਹਾਨੂੰ ਦੱਸ ਸਕਦੇ ਆ।
ਠੀਕ ਆ।
ਕੋਈ ਢਿੱਲ ਮਾਠਾ ਬਿਮਾਰੀ ਹੈ, ਜਿੰਨੀ ਕੁ ਆਪਾਂ ਨੂੰ ਪਰਮਾਤਮਾ ਨੇ ਗਿਆਨ ਦਿੱਤਾ
ਹਾਂ
ਬਾਕੀ ਆਪਦਾ ਨੰਬਰ ਬੋਲਦੇ, ਕਈ ਵੀਰ ਹੋਰ ਵੀ ਕਹਿ ਦਿੰਦੇ ਆ ਨੌਲੇਜ ਲੈਣ ਦੇ ਮਾਰੇ।
ਹੈ।
ਹਾਂ, ਉਹ ਤਾਂ ਕਈ ਕਹਿਣਗੇ ਉਹ ਤਾਂ
ਉਹਦਾ ਕੋਈ ਗੱਲ ਨਹੀਂ, ਨੰਬਰ ਤਾਂ ਬੋਲ ਦਿਆਂਗੇ, ਨੰਬਰ ਦਾ ਐ ਨਾ ਪਹਿਲੀ ਬਾਹਲੇ ਫੋਨ ਆਈ ਜਾਂਦੇ ਨੇ, ਪਹਿਲੀ ਨਹੀਂ ਉਹ ਰੁਕਦਾ ਆਪਣਾ ਨੰਬਰ ਤਾਂ ਆਪਣਾ YouTube ਤੇ ਚੱਲਦਾ ਹੀ ਹੈ।
ਪਹਿਲੀ ਭੁੱਲਰ ਦਾ।
ਨੰਬਰ ਦਾ ਚੱਲ ਕੋਈ ਨਾ, ਪਚਾਨਵੇਂ ਜ਼ੀਰੋ ਬਾਰਾਂ
ਫੋਨ ਤੇ ਹੁੰਦਾ ਯਾਰ।
ਹਾਂ,
ਚੌਵੀ ਪੰਜ ਇਕਹੱਤਰ, ਇਹ ਆਪਣਾ WhatsApp number ਵੀ ਹੈ, ਪਚਾਨਵੇਂ ਜ਼ੀਰੋ ਬਾਰਾਂ ਚੌਵੀ ਪੰਜ ਇਕਹੱਤਰ।
ਲੈ
ਵਾਰੀ ਵਾਰੀ ਆਪਾਂ ਇਹ ਗੱਲ ਕਹਿਣਾ, ਕਈ ਵਾਰੀ ਫੋਨ ਨਾ ਚੱਕਿਆ ਜਾਵੇ ਤਾਂ WhatsApp ਤੇ ਮੈਸੇਜ ਪਾ ਕੇ ਛੱਡ ਦਿਓ, ਉਹ ਆਪਾਂ ਦੱਸ ਦਿੰਦੇ ਹਾਂ।
ਹਾਂ, ਜਿਵੇਂ ਸਾਡਾ ਭਲਾ ਹੋ ਗਿਆ, ਕਿਸੇ ਦਾ ਹੋਰ ਹੋ ਜਾਂਦਾ।
ਹਨਾ, ਹਾਂ, ਹੁਣ ਅਣਜਾਣ ਬੰਦਾ ਕਈ ਅਗਲਾ YouTube ਦੇਖ ਕੇ ਨਾ ਸਿੱਧਾ ਜਾ ਕੇ ਬੱਕਰੀਆਂ ਨੂੰ ਪੈ ਜਾਂਦਾ
ਹਾਂ
ਸਹੀ ਗੱਲ।
ਹਾਂ
ਵੀ ਯਾਰ ਆਪਾਂ ਤਾਂ ਅੱਜ ਬੱਕਰੀਆਂ ਲੈ ਕੇ ਹੀ ਆਉਣੀਆਂ ਨੇ। ਪੱਤਾ ਇੰਨਾ ਹੁੰਦਾ ਜਾਂ ਤਾਂ ਬੁੜੇ ਦੇ ਗਲ ਤੇ ਗੂਠਾ ਧਰੇ ਜਾਏ ਕਿੰਨੇ ਯਾਰ ਬੱਕਰੀ ਲੱਖ ਦੋ ਲੱਖ ਤੁਸੀਂ ਲਾ ਲਿਆ।
ਹੂੰ
ਇੱਕ ਤਾਂ ਸ਼ੌਂਕ ਆ, ਸ਼ੌਂਕ ਤਾਂ ਕੋਈ ਚੱਕਰ ਨਹੀਂ ਯਾਰ, ਸ਼ੌਂਕ ਨਾਲ ਤਾਂ ਲੋਕ ਮੋਬਾਈਲ ਦਸ ਦਸ ਲੱਖ ਦੇ ਚੱਕੀ ਫਿਰਦੇ ਆ।
ਹਾਂ ਹਾਂ
ਸ਼ੌਂਕ ਨਾਲ ਅਗਲਾ, ਹੁਣ ਆਪਾਂ ਟਰੈਕਟਰ ਦਾ ਕੰਮ ਕਰਾਇਆ ਤਾਂ ਵੀਡੀਓ ਪਾਈ ਸੀ, ਹੁਣ ਆਪਾਂ ਪੁਰਾਣੇ ਦੋ ਸਿਲੰਡਰ ਟਰੈਕਟਰ ਤੋਂ ਵੀ ਇੰਨੀ ਖੇਤੀ ਕਰੀ ਜਾਂਦੇ ਆ।
ਹੂੰ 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 ਹਾਂ,
ਹੁਣ ਸ਼ੌਂਕ ਨੂੰ ਸੀ ਆਪਾਂ ਕਿਹੜਾ ਪੈਸੇ ਨਹੀਂ ਲਾਉਣ ਜਾਣਦੇ ਸੀ, ਜੇ ਤੜਕੇ ਆਪਾਂ ਦੋ ਲੱਖ ਪਾ ਕੇ ਵਿੱਚ ਲੈ ਆਉਂਦੇ।
ਹਾਂ
ਸਹੀ ਗੱਲ ਆ।
ਪਰ ਗੱਲ ਤਾਂ ਇਹ ਹੈ ਵੀ ਨਾ ਜਿਹੜਾ ਢੰਗ ਹੁੰਦਾ ਹੈ ਜ਼ਿੰਦਗੀ ਜਿਉਣ ਦਾ, ਕਿੱਤਾ ਕਰਨ ਦਾ, ਖੇਤੀ ਕਰਨ ਦਾ, ਪਸ਼ੂ ਸਾਂਭਣ ਦਾ, ਸ਼ੌਂਕ ਦਾ ਮਤਲਬ ਵੀ ਚੰਗਾ ਜਾਨਵਰ ਨੂੰ ਖਵਾਓ, ਚੰਗਾ ਪਿਆਓ।
ਹਾਂ
ਇਹਦਾ ਮਤਲਬ ਉਹ ਸ਼ੌਂਕ ਵੀ ਆਪਾਂ ਕੀ ਕਰਨਾ ਵੀ ਜਿਹੜੀ ਆਪਣੀ ਜਿਹੜੀ ਕਮਾਈ ਹੋਈ ਹੈ ਉਹ ਖਤਮ ਕਰ ਜੇ, ਹਨਾ।
ਹਾਂ ਹਾਂ
ਲਓ ਬਈ, ਇਹ ਸਾਡੀ ਵੀਡੀਓ ਜਿਹੜੀ ਹੈਗੀ ਸੀਗੀ, ਇਹ ਥੋੜੀ ਜੀ ਲੋਕਾਂ ਖਾਤਰ ਇਹ ਸੀਗੀ ਵੀ ਉਹ ਇੱਕੋ ਲੱਖ ਤੇ ਇਹਦੇ ਕਿੱਤੇ 'ਚ ਫਸੋ ਨਾ, ਕਿਉਂਕਿ ਇਹ ਕਿੱਤੇ 'ਚ ਫੇਲ ਰਗੜੇ ਬੰਦੇ ਬਾਹਲੇ ਗਏ ਨੇ, ਹੈਨਾ ਭੁੱਲਰਾ?
ਹਾਂ
ਜਮਾ ਰਗੜੇ ਉਹ ਗਏ ਨੇ ਯਾਰ ਜਿਨ੍ਹਾਂ ਨੇ ਬਸ ਐਂ ਦੇਖ ਕੇ ਗੱਲਾਂ ਗੱਲਾਂ ਚੱਲਾ ਕੇ ਕੱਲਾ YouTube ਨੇ, YouTube ਇਹੋ ਜਿਹਾ ਪੈਟਰੋਲ ਹੈ ਜਿਹੜਾ ਬਿਨਾਂ ਕੋਲੇ ਅੱਗ ਕਰੇ ਤੋਂ ਅੱਗ ਲਾਉਂਦਾ,
ਬਾ ਹਾਂ, ਉਹੀ। ਹਾਂ ਹਾਂ,
ਹਾਂ
ਉਹ ਅੱਗ ਲਾਤੀ ਅਣਜਾਣ ਬੰਦੇ ਆ ਕੇ ਐ ਨਾ, ਫਿਰ ਉਹਦੇ ਵਿੱਚ ਕਾਰਨ ਕੀ ਹੈ?
ਤੇ ਬਸ
ਹਾਂ
ਹੁਣ ਕਿਸੇ ਨੇ ਤਾਂ ਜਿਹੜੇ ਬੰਦੇ ਨੇ ਕੋਈ ਠੱਗੀਆਂ ਮਾਰਨੀਆਂ ਨੇ, ਕਿਸੇ ਨੂੰ ਭੈਣ ਦੀਆਂ ਫੰਡਰਾਂ ਭੇਜਤੀਆਂ, ਕਿਸੇ ਨੂੰ ਕੁਛ ਭੇਜਤੀਆਂ, ਉਹਨਾਂ ਦਾ ਰੋਟੀ ਪੱਕ ਗਈ।
ਹਾਂ
ਪਰ ਜਿਹੜੇ ਕਿੱਤਾ ਕਰਨ ਵਾਲੇ ਨੇ ਉਹਨਾਂ ਬੰਦੇ ਦਾ ਲੌਸ ਇਹ ਹੈ ਵੀ ਉਹ ਕਿੱਤਾ ਕਰ ਰਹੇ ਨੇ, ਜਦੋਂ ਕਿੱਤੇ ਨੂੰ ਅਗਲਾ ਬਦਨਾਮ ਕਰੂਗਾ
ਲਓ ਇਹ ਹੂੰ
ਹਾਂ
ਜਾਂ ਕਿੱਤੇ ਤੇ ਕੋਈ ਇਲਜ਼ਾਮ ਲੱਗੂ, ਬਲੇਮ ਲੱਗੂ, ਠੀਕ ਹੈ ਨਾ, ਤਾਂ ਉਹ ਜਿਹੜੇ ਚੰਗੇ ਢੰਗ ਨਾਲ ਕਰਨ ਵਾਲੇ ਬੰਦੇ ਨੇ ਯਾਰ ਉਹ ਵੀ ਪ੍ਰਭਾਵਿਤ ਹੁੰਦੇ ਆ ਇਹ ਗੱਲ ਨਾਲ, ਹਨਾ।
ਹਾਂ ਹਾਂ, ਉਹ ਆ ਕੇ ਬੱਕਰੀਆਂ ਤੇ ਬਲੇਮ ਲਾਉਣਗੇ ਵੀ ਬੱਕਰੀਆਂ ਤੋਂ ਫੇਲ ਹੋ ਗਏ ਅਸੀਂ।
ਬਲੇਮ ਲਾਉਣਗੇ ਵੀ ਬੱਕਰੀਆਂ ਤੋਂ ਫੇਲ ਹੋ ਗਏ। ਬੱਕਰੀ ਨਹੀਂ
ਵੀ ਬੱਕਰੀਆਂ ਨੂੰ
ਹਾਂ ਹਾਂ
ਫੇਲ ਕਰਦੀ ਬੰਦੇ ਨੂੰ, ਫੇਲ ਕਰਦੇ ਆ ਉਹ ਠੱਗ, ਫੇਲ ਕਰਦੀ ਆ ਉਹਨਾਂ ਦੇ ਕੰਮ ਕਰਨ ਦਾ ਢੰਗ, ਤੇ ਫੇਲ ਉਹਨਾਂ ਨੂੰ ਕਰਦਾ ਬਿਨਾਂ ਸਿੱਖੇ ਤੋਂ ਕੰਮ ਕਰਨਾ ਜਾਂ ਕਿਸੇ ਚੀਜ਼ ਬਾਰੇ ਨੌਲੇਜ ਨਹੀਂ, ਠੀਕ ਹੈ ਨਾ।
ਹਾਂ
ਕਿੰਨੇ ਟਾਈਮ ਦੀ ਗੱਭਣਾ, ਤੁਹਾਨੂੰ ਪਤਾ ਹੈ ਵੀ ਇਹ ਚੀਜ਼ ਦੀਆਂ ਕੀ ਨਿਸ਼ਾਨੀਆਂ ਨੇ ਗੱਭਣ ਫੰਡਰ ਦੀਆਂ ਯਾਰ, ਹਨਾ।
ਹੂੰ, ਕਿਸੇ ਸਾਨੂੰ ਕੀ ਪਤਾ ਹੁਣ, ਜਿਵੇਂ ਜਿੰਨਾ ਅਣਜਾਣ ਬੰਦਾ ਜਾਂਦਾ, ਕਿਸੇ ਨੂੰ ਕੁਝ ਨਹੀਂ
ਹਾਂ
ਹਾਂ, ਕਿਸੇ
ਪਤਾ।
ਹਾਂ
ਨੂੰ ਕੁਝ ਨਹੀਂ ਪਤਾ।
ਤਾਂ ਬਾਈ ਇਹੀ ਕਹਿੰਦੇ ਆ।
ਫਿਰ ਦੂਜਾ ਨੰਬਰ ਕੀ ਹੈ, ਆਪਾਂ ਜਿਹੜੀ ਗੱਲ ਕਹਿੰਦੇ ਆ ਸਾਫ ਸੁਥਰੀ ਨਹੀਂ, ਆਪਾਂ ਝੇਪ ਨਾ ਕਦੇ ਕਹੀ ਹੈ, ਅੱਖਾਂ ਮੀਚ ਕੇ ਯਕੀਨ ਕਰ ਲੈਣਾ, ਉਹ ਵੀ ਮਾਰਦਾ।
ਹਾਂ
ਹੂੰ, ਮਾ ਮਾਰਦਾ।
ਪੰਜ ਚਾਰ ਮੰਡੀਆਂ, ਦਸ ਮੰਡੀਆਂ ਘੁੰਮੋ ਯਾਰ, ਕੋਈ ਜੇ ਤੁਸੀਂ ਇਹ ਜਿਹੜੀ ਵੀਡੀਓ ਤੁਸੀਂ YouTube ਤੇ ਦੇਖ ਕੇ ਬੱਕਰੀ ਕਿੱਤੇ ਤੋਂ ਪ੍ਰਭਾਵਿਤ ਹੋਏ ਹੋ ਵੀ ਅਸੀਂ ਕਰਨਾ ਹੈ, ਜੇ ਉਹ ਵੀਡੀਓ ਹੀ ਕਦੇ ਸਾਲ ਛੇ ਮਹੀਨੇ ਬਾਅਦ ਬਣ ਗਈ ਜਾਂ ਸਾਲ ਛੇ ਮਹੀਨੇ ਬਾਅਦ ਦੇਖਦੇ
ਹਾਂ,
ਹਾਂ
ਫੇਰ
ਜਾਂ ਤੁਸੀਂ ਸਾਲ ਬਾਅਦ ਕੰਮ ਕਰਦੇ, ਥੋੜਾ ਜਿਹਾ ਸਬਰ ਵਾਲਾ ਕੰਮ ਹੈ ਇਹ, ਸਬਰ ਰੱਖ ਕੇ ਚੱਲਣਾ ਪੈਂਦਾ।
ਹਾਂ
ਹੂੰ
ਇਹ ਚੀਜ਼ਾਂ ਨੇ ਵੀ ਇਹਦੇ ਵਿੱਚ ਨੁਕਸਾਨੇ ਉਹੀ ਬੰਦੇ ਗਏ ਆ ਜਿਹੜੇ ਮੰਨ ਕੇ ਚਲੋ ਬਾਹਲੇ ਤੱਤੇ ਚੱਲ ਗਏ।
ਹਾਂ
ਤੱਤੇ ਚੱਲ ਗਏ।
ਪਹਿਲਾਂ ਜੇ ਦਸ ਬੱਕਰੀਆਂ ਪਾਉਣੀਆਂ ਨੇ, ਉਹਨੂੰ ਪਸ਼ੂਆਂ ਦੇ ਨਾਲ ਇੱਕ ਦੋ ਬੱਕਰੀਆਂ ਰੱਖ ਕੇ ਦੇਖੋ ਵੀ ਆਪਾਂ ਨੂੰ ਇਹ ਕਿੱਤਾ ਸ਼ੂਟ ਕਰਦਾ ਜਾਂ ਨਾ ਕਰਦਾ,
ਹੂੰ
ਹਾਂ,
ਦੋ ਬੱਕਰੀਆਂ ਕੀ ਖੁਰਾਕ ਖਾ ਰਹੀਆਂ ਨੇ, ਕਿੰਨਾ ਖਰਚਾ, ਉਹਨੂੰ ਪੂਰਾ ਕੈਲਕੂਲੇਸ਼ਨ ਕਰੋ ਸਾਰੀ ਚੀਜ਼ ਦੀ।
ਠੀਕ ਆ ਭੁੱਲਰ ਬਾਈ, ਬਹੁਤ
ਹਾਂ
ਜੇ ਤੱਤਾ
ਬਹੁਤ ਧੰਨਵਾਦ ਬਾਈ
ਹੂੰ
ਖਾਵਾਂਗੇ ਤਾਂ ਮੂੰਹ ਸੜੂਗਾ।
ਤੇਰਾ।
ਹਾਂ ਹਾਂ ਇਹੀ ਚੀਜ਼ ਹੈ ਬਾਈ।
ਸੋ ਦੋਸਤੋ, ਇਹ ਵੀਡੀਓ ਤੁਹਾਡੀ ਜਾਣਕਾਰੀ ਵਾਸਤੇ ਬਣਾਈ ਗਈ ਸੀ, ਸਿੱਖਿਆ ਦੇਣ ਵਾਸਤੇ ਬਣਾਈ ਗਈ ਸੀ। ਸੋ ਭਾਈ ਭੁੱਲਰ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਸੋ ਧੰਨਵਾਦ ਜੀ।
ਧੰਨਵਾਦ ਬਾਈ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ, ਜਿਹੜੇ ਸਾਰੇ ਵੀਡੀਓ ਦੇਖੀ ਆ ਜਿਨ੍ਹਾਂ ਨੇ। ਹੈ ਧੰਨਵਾਦ। ਠੀਕ ਆ ਭੁੱਲਰ।